ਮੇਰਾ ਨਾਮ ਸੰਜੀਤ ਕੁਮਾਰ ਗੁਰੂ ਲਾਲ ਫਰਮ ਦਾ ਮਾਲਕ ਜਿੱਥੇ ਇਹਨੇ ਸ਼ਰਤ ਕਰਕੇ ਲੱਕੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ ਜਿਹੜਾ ਨੁਕਸਾਨ ਦਾ ਪਤਾ ਇਨੀ ਕਿੰਨਾ ਕਲਾ ਸਾਰਾ ਜ਼ੀਰੋ ਹੋ ਗਿਆ 25 ਸਾਲ ਹੋ ਗਏ ਮਿਹਨਤ ਕਰਦੇ ਆ ਨਾ ਸਾਨੂੰ ਕੋਈ ਨਸ਼ੇ ਦਾ ਆਇਆ ਬਸ ਸਿਰਫ ਇਹਨੇ ਰਾਏ ਦਾ ਇਹਨੂੰ ਦੁਕਾਨ ਤੋਂ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ ਅਸੀਂ ਦੋ ਵਜੇ ਕਿੰਨੇ ਵਜੇ ਗਏ ਅਸੀਂ 2 ਵਜੇ ਇੱਥੋਂ ਦੁਕਾਨ ਤੋਂ ਗਏ ਆ 8:30 ਵਜੇ ਚੱਲ ਗਏ ਆ ਤੇ ਸਾਨੂੰ ਸਿਰਫ ਇਹਦਾ 2 ਵਜੇ ਦਾ ਕੋਣ ਆਇਆ ਕੀ ਤੇਰੀ ਦੁਕਾਨ ਨੂੰ ਅੱਗ ਲੱਗੀ ਏ ਤੇ ਅਸੀਂ ਭੱਜ ਕੇ ਆਇਆ ਤੇ ਦੇਖਿਆ ਸਾਡਾ ਸਵਾਹੀ ਹੋ ਗਿਆ ਸਾਰਾ ਕੁਝ ਸਾਨੂੰ ਇਨਸਾਫ ਇਨਸਾਫ ਦਵਾਇਆ ਜਾਏ ਸਾਨੂੰ ਤੁਹਾਨੂੰ ਦੱਸਿਆ ਕਿ ਸਾਡੇ ਤੇਰੀ ਨੇ ਲਖਮਿੰਦਰ ਸਿੰਘ ਲੱਖਾ ਠੱਕਾ ਸੰਧੂਏ ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿੰਨੇ ਕੀਤਾ ਉਹਨੇ ਅੱਗ ਲਾਈ ਏ ਉਹੀ ਦੁਕਾਨ ਨੂੰ ਕੁਝ ਨਹੀਂ ਆਏ ਮੇਰੀ ਸਾਰੀ ਤਿੰਨ ਮੰਜ਼ਲੀ ਦੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸਵਾਹ ਹੋ ਗਿਆ ਮੇਰੇ ਉਹ ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰੇ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ ਆਵਾ ਮੈਂ ਅਸੀਂ ਦੁਕਾਨ ਬੜੀ ਵਜੇ ਕਰਦੇ ਸੀ ਸਾਡਾ ਜਿਹੜਾ ਥੱਲੇ ਰਹਿੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਉਹਨੇ ਰੰਚਨ ਤੌਰ ਤੇ ਅਗਲ ਆਈਏ ਸਾਨੂੰ 200% ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨਿੰਗ ਦਿੱਤੀ ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ ਮੈਂ ਅੱਗ ਲਾ ਦੇਣੀ ਹੈ ਉਹਦੀ ਬਾਡਿੰਗ ਹੈ ਤੇ ਸਾਨੂੰ 200% ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ ਹੈ ਸਾਨੂੰ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬੰਦੀ ਕਾਰਵਾਈ ਹੋ ਤੇ ਸਖਤ ਸਖਤ ਕੀਤੀ ਜਾਵੇ ਤੁਮ ਸਖਤ ਸਖਤ ਸਹਾਇਤਾ ਦਿੱਤੀ ਹੋਵੇ ਤੇ ਮਾਲੀ ਮਾਲੀ ਹੈਲਪ ਕੀਤੀ ਜਾਵੇ ਸਾਡੀ ਵਿਨੈਸੀ ਤੌਰ ਤੇ ਸਾਡਾ ਬਹੁਤ ਜਿਆਦਾ ਨੁਕਸਾਨ ਹੋ ਚੁੱਕਿਆ ਜਿਹੜਾ ਦੱਸ ਨਹੀਂ ਸਕਦੇ ਆਪਾਂ ਸਰਕਾਰ ਅਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸੰਫੇਰ ਦੁਬਾਰਾ ਟਿਕਣ ਦੀ ਕੋਸ਼ਿਸ਼ ਕਰਨ। ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ ਕਿਉਂਕਿ ਰਾਤੀ ਕੋਈ 2:30 ਤੋਂ 3 ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗੀ ਸੀ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ। ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ 5-6 ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ ਔਰ ਅੱਗ ਤੇ ਕਾਬੂ ਪਾ ਲਿਆ ਗਿਆ ਪਰ ਬੜਾ ਅਫਸੋਸ ਹੈ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ ਜਿੰਨਾ ਦਾ ਜਨਰਲ ਸਟੋਰ ਸੀਗਾ ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ 2 ਕਰੋੜ ਦੇ ਕਰੀਬ ਜਿਹੜਾ ਨੁਕਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਔਰ ਬਿਲਡਿੰਗ ਜਿਹੜੀ ਆ ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਹੋਣ ਕਰਵਾਵਾਂਗੇ ਪੀ ਡਬਲਯੂ ਡੀ ਤੋਂ ਕਿਉਂਕਿ ਉਹਦਾ ਇਆ ਕਿ ਇਹ ਉਹਨਾਂ ਸੇਫ ਆ ਜਾਂ ਸੇਫ ਆ ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ ਕਿਉਂਕਿ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ ਉਹ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ ਹਾਦਸਾ ਜਦੋਂ ਵੀ ਹੁੰਦਾ ਆ ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕੇ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕੈਪੈਸਿਟੀ ਜ਼ਿਆਦਾ ਹੋਵੇ ਉਹ ਸਾਨੂੰ ਮਈਆ ਕਰਵਾਈ ਜਾਵੇ ਇਹ ਕਾਦੀਆਂ ਜੀ ਬੁੱਟਰ ਚੌਕ ਪਿੰਡਾ ਜੀ ਕਾਦੀਆਂ ਇੱਥੇ ਇੱਕ ਜਨਰਲ ਸਟੋਰ ਹੈ ਜੀ ਕਿ ਨਾਲ ਤੇ ਜਨਰਲ ਸਟੋਰ ਨੂੰ ਨਾ ਕਿਤੇ ਰਾਤ 3:00 ਵਜੇ ਸਾਨੂੰ ਪਤਾ ਲੱਗਾ ਕਿ ਤੇ ਧੁਖ ਦੀ ਧੁਖ ਦੀ ਅੱਗ ਕਿਤੇ ਲੱਗੀ ਆ ਉਹਦੇ ਸਬੰਧ ਵਿੱਚ ਮੇਰੇ ਐਸ ਐਚਓ ਕਾਦੀਆਂ ਨਿਰਮਲ ਸਿੰਘ ਫਿਰ ਆਏ ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਲੋਕਾਂ ਦੀ ਮਦਦ ਨਾਲ ਕਾਦੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਰੀ ਬੁਝਾ ਰਹੇ ਹਾਂ ਜੀ ਤੇ ਫਾਇਰ ਬ੍ਰਿਗੇਡ ਵੀ ਮਂਗਾਏ ਹੋਏਗਾ ਮਂਗਾਏ ਗਏ ਨੇ ਉਹਦੇ ਸਬੰਧ ਵਿੱਚ ਅਸੀਂ ਸਰੀਏ ਨੂੰ ਅੱਗ ਨੂੰ ਬੁਝਾ ਰਹੇ ਹਾਂ ਇਹ ਤਸੀਲਦਾਰ ਸਾਹਿਬ ਵੀ ਆਏ ਹੋਏ ਨੇ ਅਸੀਂ ਇਸ ਕੰਮ ਵਿੱਚ ਲੱਗੇ ਹੋਏ ਹਾਂ ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ 'ਚ ਆ ਲੇਕਿਨ ਹਾਲੇ ਇੰਨੀ ਕੰਟਰੋਲ 'ਚ ਨਹੀਂ ਸਮਝੀ ਜਾ ਸਕਦੀ ਕਿਉਂਕਿ ਇਹ ਜਨਰਲ ਸਟੋਰ ਹੈ ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਆ ਜਿਹਦੇ ਨਾਲ ਜ ਆਪਣਾ ਨੁਕਸਾਨ ਦਾ ਕਾਫੀ ਖਰਚਾ ਹੈ ਇਹ ਬਿਲਡਿੰਗ ਡਿਗਨ ਦਾ ਵੀ ਖਰਚਾ ਹੈ ਮੈਂ ਇੱਥੇ ਦੇ ਨੇੜੇ ਤੇੜੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇੜੇ ਬਿਲਕੁਲ ਨਾ ਆਉਣ ਅਤੇ ਜਿਹੜੇ ਨੇੜੇ ਤੇੜੇ ਦੁਕਾਨ ਦੇ ਘਰਾਂ ਦੇ ਤਕਰੀਬਨ ਅਸੀਂ ਉਹਨਾਂ ਨੂੰ ਖਾਲੀ ਕਰਾ ਰਹੇ ਹਾਂ ਕਿ ਬਾਕੀ ਅਸੀਂ ਜੋ ਪ੍ਰਬੰਧ ਕੀਤੇ ਹੋਏ ਨੇ ਪ੍ਰਸ਼ਾਸਨ ਵੱਲੋਂ ਵੀ ਪੁਲਿਸ ਵੱਲੋਂ ਵੀ ਅਸੀਂ ਜੋ ਪ੍ਰਸ਼ਾਸਨ ਪ੍ਰਬੰਧ ਕੀਤੇ ਹੋਏ ਨੇ ਅੱਗ ਦੇ ਕਾਰਨ ਨਾਲ ਕੋਈ ਪਤਾ ਨਹੀਂ ਲੱਗ ਸਕਿਆ ਇੱਕ ਕਾਰਨਾ ਦਾ ਰਿਪੋਰਟ ਇਨਵੈਸਟੀਗੇਸ਼ਨ ਹੈ ਪਹਿਲਾਂ ਫਿਲਹਾਲ ਸਾਡਾ ਮੋਟਰ ਉਹ ਕਿ ਅਸੀਂ ਪਹਿਲਾਂ ਅੱਗ ਨੂੰ ਬੁਝਾਈ ਕਿ ਉਹਦੇ ਬਾਰੇ ਉਹਦੇ ਸਬੰਧ ਵਿੱਚ ਅਸੀਂ ਬਾਅਦ ਵਿੱਚ ਯੂਨੀਵਰਸਿਟੀ ਵਿੱਚ ਚਰਚਾ ਕਰਾਂਗੇ ਜੋ ਵੀ ਉਹਨਾਂ ਦਾ ਦਗਾ ਹੈ